ਸਿਰਦਾਰ ਕਪੂਰ ਸਿੰਘ ਉਹਨਾਂ ਨੇ ਸਿੱਖ ਰਾਜਨੀਤੀ ਜਿਹੜੀ ਦੁਰਦਸ਼ਾ ਸੀ ਉਹਨੂੰ ਕਾਫੀ ਹੱਦ ਤੱਕ ਜਿਹੜਾ ਸਮਝ ਲਿਆ ਹੋਇਆ ਸੀ। ਸੋ ਕੁਝ ਸਿੱਖ ਲੀਡਰਾਂ ਨੂੰ ਸਿੱਖ ਰਾਜਨੀਤੀ ਦੀ ਜਿਹੜੀ ਦੁਰਦਸ਼ਾ ਹੈਗੀ ਆ ਉਹ ਸਮਝ ਆ ਗਈ ਸੀ, ਪਰ ਕਿਉਂਕਿ ਜਿਹੜੀਆਂ ਵਿਰੋਧੀ ਤਾਕਤਾਂ ਸੀਗੀਆਂ, ਜਿਹੜੀਆਂ ਸਿੱਖ ਵਿਰੋਧੀ ਤਾਕਤਾਂ ਸੀਗੀਆਂ, ਖਾਸ ਕਰਕੇ ਇੰਡੀਅਨ ਨੈਸ਼ਨਲਿਸਟ ਤਾਕਤਾਂ ਸੀਗੀਆਂ, ਉਹਨਾਂ ਦਾ ਸਕੰਜਾ ਹੀ ਇੰਨਾ ਭਾਰੂ ਸੀ ਸਿੱਖ ਰਾਜਨੀਤੀ ਉੱਤੇ, ਸਿੱਖ ਲੀਡਰਸ਼ਿਪ ਦੇ ਉੱਤੇ, ਵੀ ਕੁਝ ਲੋਕ ਚਾਹੁੰਦੇ ਹੋਏ ਵੀ ਜਿਹੜਾ ਹੈਗਾ ਉਸ ਸਕੰਜੇ ਨੂੰ ਨਹੀਂ ਤੋੜ ਸਕੇ। ਇਹਦੇ ਨਾਲ ਹੀ ਸਿਰਦਾਰ ਕਪੂਰ ਸਿੰਘ ਜੀ ਵੱਲੋਂ ਜਿਹੜੇ ਯਤਨ ਕੀਤੇ ਗਏ ਵੀ ਅਨੰਦਪੁਰ ਸਾਹਿਬ ਦੇ ਮਤੇ ਨੂੰ ਡਰਾਫਟ ਕਰਨ ਦਾ, ਜਾਂ ਉਹ ਤੋਂ ਪਹਿਲਾਂ ਜਿਹੜੇ ਉਹਨਾਂ ਦੇ ਭਾਰਤ ਦੀ ਪਾਰਲੀਮੈਂਟ ਵਿੱਚ ਜਿਹੜੇ ਭਾਸ਼ਣ ਹੈਗੇ ਆ ਉਹਨਾਂ ਨੂੰ ਉਹਨਾਂ ਦਾ ਜਦੋਂ ਆਪਾਂ ਵੱਖ-ਵੱਖ ਟਾਈਮ ਤੇ ਮੁਤਾਲਿਆ ਕਰਦੇ ਹਾਂ ਤਾਂ ਇੱਕ ਗੱਲ ਸਮਝ ਆਉਂਦੀ ਹੈਗੀ ਆ ਵੀ ਸਿਰਦਾਰ ਕਪੂਰ ਸਿੰਘ ਸਿੱਖ ਰਾਜਨੀਤੀ ਨੂੰ ਇੰਡੀਅਨ ਨੈਸ਼ਨਲਿਜ਼ਮ ਦੇ ਜਿਹੜੇ ਹੈਗੇ ਆ ਧੌਂਸ ਚੋਂ ਤੇ ਉਸ ਏਜੰਡੇ ਚੋਂ ਬਾਹਰ ਕੱਢਣ ਲਈ ਯਤਨ ਕਰਨਾ ਚਾਹੁੰਦੇ ਸੀ। ਸ਼੍ਰੀ ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਹੈਗਾ ਉਹਦਾ ਡਰਾਫਟ ਸਾਨੂੰ ਇਹ ਦੱਸਦਾ ਵੀ ਉਹ ਖਾਲਸਾ ਜੀ ਦੇ ਬੋਲਬਾਲਿਆਂ ਵਾਲੀ ਰਾਜਨੀਤੀ ਨੂੰ ਅਪਣਾਉਣਾ ਚਾਹੁੰਦੇ ਸੀ। ਉਹ ਜਿਹੜੇ ਜਿਹੜੇ ਗੰਭੀਰ ਮਾਈਂਡ ਹੈਗੇ ਨੇ, ਸਟੇਟਸਮੈਨ ਨੇ ਜਿਹੜੇ, ਉਹਨਾਂ ਨੂੰ ਅੱਗੇ ਲਿਆਉਣਾ ਚਾਹੁੰਦੇ ਸੀ ਔਰ ਜਿਹੜਾ ਹਿੰਦੂ ਸਿੱਖ ਏਕਤਾ ਦੇ ਨਾਂ ਤੇ ਇੱਕ ਕੈਪਸੂਲ ਦੇ ਕੇ ਉਹਦੇ ਵਿੱਚੋਂ ਇੰਡੀਅਨ ਨੈਸ਼ਨਲਿਜ਼ਮ ਜਾਂ ਹਿੰਦੂ ਨੈਸ਼ਨਲਿਜ਼ਮ ਦੀ ਰਾਜਨੀਤੀ ਸਿੱਖਾਂ ਤੇ ਥੋਪੀ ਜਾਂਦੀ ਹੈਗੀ ਆ। ਸੋ ਸਿਰਦਾਰ ਕਪੂਰ ਸਿੰਘ ਉਸ ਨੂੰ ਤੋੜਨ ਦਾ ਜਿਹੜਾ ਹੈਗਾ ਸੁਚੇਤ ਯਤਨ ਕਰਦੇ ਕਰਦੇ ਰਹੇ। ਸੋ ਇਸ ਕਰਕੇ ਸਰਦਾਰ ਨਾਜਰ ਸਿੰਘ ਦਾ ਇਹ ਕਹਿਣਾ ਹੈਗਾ ਵੀ ਸਾਡੀ ਜਿਹੜੀ ਜਿਹੜੇ ਪੂਰਵਜ ਨੇ ਉਹ ਹੜੱਪਾ ਦੇ ਪੰਜਾਬੀ ਨੇ, ਸਾਡਾ ਆਰੀਅਨਜ਼ ਨਾਲ ਕੋਈ ਸੰਬੰਧ ਨਹੀਂ ਬਣਦਾ। ਸੋ ਇਸ ਕਰਕੇ ਉਹਨਾਂ ਦਾ ਇਹ ਇਹ ਮੰਨਣਾ ਹੈਗਾ ਵੀ ਜਿਹੜੇ ਆਰੀਅਨਜ਼ ਡੋਮੀਨੇਟ ਕਰੇ ਹੜੱਪਣ ਔਰਤਾਂ ਦੇ ਰਾਹੀਂ, ਉਹਨਾਂ ਨੇ ਜਿਹੜੇ ਬੱਚੇ ਪੈਦਾ ਹੋਏ, ਹੜੱਪਣ ਸੱਭਿਅਤਾ ਦਾ ਉਹਨਾਂ ਨੇ ਨਾਸ਼ ਕੀਤਾ, ਉਹਦੀ ਬੋਲੀ ਔਰ ਉਹਦੇ ਇਤਿਹਾਸ ਨੂੰ ਜਿਹੜਾ ਹੈਗਾ ਤਬਾਹ ਕੀਤਾ। ਸੋ it means ਸੋ ਜਿਹੜੇ ਜਿਹੜੇ ਜਿਹੜਾ ਜਦੋਂ ਆਪਾਂ ਅੱਜ ਸਿਰਦਾਰ ਕਪੂਰ ਸਿੰਘ ਉਹਨਾਂ ਦੀ ਇਸ ਯਾਦ ਵਿੱਚ ਜੁੜੇ ਹਾਂ ਤਾਂ ਉਹ ਜੜ੍ਹਾਂ ਨੂੰ ਫਰੋਲਦਿਆਂ ਸਿਰਦਾਰ ਕਪੂਰ ਸਿੰਘ ਔਰ ਡਾਕਟਰ ਸਾਧੂ ਸਿੰਘ ਹਮਦਰਦ ਉਹਨਾਂ ਨੇ ਜਿਹੜਾ ਹੈਗਾ ਸਿੱਖਾਂ ਦੀ ਵਿਲੱਖਣ ਰਾਜਨੀਤੀ ਜਿਹੜੀ ਇੰਡੀਅਨ ਰਾਜਨੀਤੀ ਦੇ ਦਾਬੇ ਤੋਂ ਦੂਰ ਹੋਵੇ, ਖਾਲਸਾ ਜੀ ਦੇ ਬੋਲਬਾਲੇ ਵਾਲੀ ਰਾਜਨੀਤੀ ਹੋਵੇ, ਉਹਨੂੰ ਜਿਹੜਾ ਅੱਗੇ ਵਧਾਉਣ ਦਾ ਦੋਵਾਂ ਵਿਦਵਾਨਾਂ ਨੇ ਜਿਹੜਾ ਹੈਗਾ ਵੱਡੀ ਪੱਧਰ ਤੇ ਕਾਰਜ ਕਰਿਆ। ਸੋ ਸਿਰਦਾਰ ਕਪੂਰ ਸਿੰਘ ਉਹਨਾਂ ਨੇ ਸਿੱਖ ਰਾਜਨੀਤੀ ਨੂੰ ਇਹ ਸਰੂਪ ਦੇਣ ਦਾ ਯਤਨ ਕੀਤਾ। ਉਹ ਆਪ ਵੀ ਬੁੱਧੀਜੀਵੀ ਸੀ, ਪੜ੍ਹੇ ਲਿਖੇ ਸੀ, ਉਹਨਾਂ ਨੂੰ ਰਾਜਨੀਤੀ ਦੀਆਂ ਤੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੇ ਵਰਤਾਰੇ ਦੀਆਂ ਸਾਰੀਆਂ ਇਨਸਾਈਟਸ ਸੀਗੀਆਂ। ਜਿਸ ਤਰ੍ਹਾਂ ਇੰਡੀਅਨ ਨੈਸ਼ਨਲਿਸਟਾਂ ਨੇ ਆਪਣੇ ਆਦਰਸ਼ ਸਿਰਜ ਕੇ ਆਪਣੀ ਰਾਜਨੀਤੀ ਨੂੰ ਸਿਰਜਿਆ, ਸਿਰਦਾਰ ਕਪੂਰ ਸਿੰਘ ਉਹਨਾਂ ਨੂੰ ਸਮਝਦੇ ਸੀ। ਉਹਨਾਂ ਨੇ ਸਿੱਖ ਰਾਜਨੀਤੀ ਨੂੰ ਉਸ ਦਿਸ਼ਾ ਵਿੱਚ ਤੋਰਨ ਦਾ ਯਤਨ ਕੀਤਾ, ਪਰ ਸਿੱਖ ਰਾਜਨੀਤੀਵਾਨ ਕਿਉਂਕਿ ਬਹੁਤ ਕੋਰੇ ਔਰ ਆਪਾਂ ਕਹਿ ਸਕਦੇ ਹੈਗੇ ਹਾਂ ਵੀ ਲਾਲਚੀ ਸੀ, ਉਹਨਾਂ ਦੇ ਲਾਲਚ ਨੇ ਨਾ ਕੇਵਲ ਸਿੱਖ ਰਾਜਨੀਤੀ ਨੂੰ ਤਬਾਹ ਕੀਤਾ ਬਲਕਿ ਸਿੱਖ ਰਾਜਨੀਤੀ ਵਿੱਚ ਪੈਦਾ ਹੋਣ ਵਾਲੀ ਕਿਸੇ ਆਦਰਸ਼ਕ ਧਿਰ ਨੂੰ ਵੀ ਉੱਭਰਨ ਨਹੀਂ ਦਿੱਤਾ।
ਸਿੱਖ ਪੰਥ ਦੇ ਮਹਾਨ ਵਿਦਵਾਨ ਅਤੇ ਸਿੱਖ ਰਾਜਨੀਤੀਵਾਨ ਸਰਦਾਰ ਕਪੂਰ ਸਿੰਘ ਜੀ ਦੀ ਯਾਦ ਵਿੱਚ ਹੋ ਰਹੇ ਸੈਮੀਨਾਰ ਵਿੱਚ ਆਈਆਂ ਸਮੂਹ ਸਿੱਖ ਸੰਗਤਾਂ ਨੂੰ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹਰ ਸਾਲ ਆਪਾਂ ਸਿੱਖਾਂ ਦੇ ਇਸ ਵਿਦਵਾਨ ਤੇ ਰਾਜਨੀਤੀਵਾਨ, ਜਿਹੜਾ ਕਿ ਇੱਕ ਵਿਲੱਖਣ ਵਿਦਵਾਨ ਸੀਗਾ, ਉਹਦੀ ਯਾਦ ਵਿੱਚ ਇੱਕ ਸੈਮੀਨਾਰ ਆ ਜਿਹੜਾ ਕਰਦੇ ਹੁੰਦੇ ਹੈਗੇ ਆ। ਸੋ ਉਹਨਾਂ ਦੀਆਂ ਪੰਥ ਲਈ ਕੀਤੀਆਂ ਕਿਰਤਾਂ ਤੇ ਪੰਥ ਲਈ ਕੀਤੀ ਹੋਈ ਜਿਹੜੀ ਉਹਨਾਂ ਦੀ ਰਾਜਨੀਤਿਕ ਘਾਲਣਾ ਹੈ, ਉਹਦੇ ਬਾਰੇ ਹਰ ਸਾਲ ਜਿਹੜਾ ਹੈਗਾ ਇਕੱਠੇ ਹੋ ਕੇ ਉਹਨਾਂ ਦੀ ਘਾਲਣਾ ਬਾਰੇ ਵਿਚਾਰ ਕਰਦੇ ਹੈਗੇ ਆ। ਸੋ ਸਰਦਾਰ ਕਪੂਰ ਸਿੰਘ ਨੂੰ ਜਦ ਜਿਉਂ-ਜਿਉਂ ਆਪਾਂ ਸਮਝਦੇ ਹਾਂ ਜਾਂ ਜਿਉਂ-ਜਿਉਂ ਪੜ੍ਹਦੇ ਹੈਗੇ ਆ, ਤਾਂ ਉਹਨਾਂ ਦੀਆਂ ਜਿਹੜੀਆਂ ਵਿਲੱਖਣਤਾਵਾਂ ਨੇ ਉਹ ਸਾਡੇ ਸਾਹਮਣੇ ਆਉਂਦੀਆਂ ਹੈਗੀਆਂ। ਸਰਦਾਰ ਕਪੂਰ ਸਿੰਘ ਉਹਨਾਂ ਨੇ ਸਿੱਖ ਰਾਜਨੀਤੀ ਜਿਹੜੀ ਦੁਰਦਸ਼ਾ ਸੀ ਉਹਨੂੰ ਕਾਫੀ ਹੱਦ ਤੱਕ ਜਿਹੜਾ ਸਮਝ ਲਿਆ ਹੋਇਆ ਸੀ। ਸੋ ਕੁਝ ਸਿੱਖ ਲੀਡਰਾਂ ਨੂੰ ਸਿੱਖ ਰਾਜਨੀਤੀ ਦੀ ਜਿਹੜੀ ਦੁਰਦਸ਼ਾ ਹੈਗੀ ਆ ਉਹ ਸਮਝ ਆ ਗਈ ਸੀ, ਪਰ ਕਿਉਂਕਿ ਜਿਹੜੀਆਂ ਵਿਰੋਧੀ ਤਾਕਤਾਂ ਸੀਗੀਆਂ, ਜਿਹੜੀਆਂ ਸਿੱਖ ਵਿਰੋਧੀ ਤਾਕਤਾਂ ਸੀਗੀਆਂ, ਖਾਸ ਕਰਕੇ ਇੰਡੀਅਨ ਨੈਸ਼ਨਲਿਸਟ ਤਾਕਤਾਂ ਸੀਗੀਆਂ, ਉਹਨਾਂ ਦਾ ਸਕੰਜਾ ਹੀ ਇੰਨਾ ਭਾਰੂ ਸੀ ਸਿੱਖ ਰਾਜਨੀਤੀ ਉੱਤੇ, ਸਿੱਖ ਲੀਡਰਸ਼ਿਪ ਦੇ ਉੱਤੇ, ਵੀ ਕੁਛ ਲੋਕ ਚਾਹੁੰਦੇ ਹੋਏ ਵੀ ਜਿਹੜਾ ਹੈਗਾ ਉਸ ਸਕੰਜੇ ਨੂੰ ਨਹੀਂ ਤੋੜ ਸਕੇ। ਸੋ ਈਵਨ ਮਾਸਟਰ ਤਾਰਾ ਸਿੰਘ ਦਾ ਜਿਹੜਾ ਵਰਤਾਰਾ ਹੈਗਾ, ਜਦੋਂ ਆਪਾਂ ਉਹਨਾਂ ਨੂੰ ਵੀ ਪੜ੍ਹਦੇ ਹੈਗੇ ਆ ਤਾਂ ਉਹ ਵੀ ਕਾਫੀ ਹੱਦ ਤੱਕ ਇਸ ਚੱਕਰਵਿਊਹ ਨੂੰ ਸਮਝੇ ਹੋਏ ਸੀ, ਪਰ ਉਹ ਇਕੱਲੇ ਹੋਣ ਕਰਕੇ ਜਾਂ ਜਿਹੜਾ ਭਾਰੀ ਅਕਾਲੀ ਲੀਡਰਸ਼ਿਪ ਸੀਗੀ ਉਹ ਬਹੁਤ ਬੁਰੀ ਤਰ੍ਹਾਂ ਇੰਡੀਅਨ ਨੈਸ਼ਨਲਿਜ਼ਮ ਦੇ ਭਾਰਤੀ ਰਾਜਨੀਤੀਵਾਨਾਂ ਦੇ ਸਕੰਜੇ ਤੇ ਵਿਚਾਰਧਾਰਕ ਧੌਂਸ ਦੇ ਧੌਂਸ ਅਧੀਨ ਰਹਿ ਰਹੀ ਸੀ, ਇਸ ਕਰਕੇ ਉਹ ਚਾਹੁੰਦੇ ਹੋਏ ਵੀ ਨਹੀਂ ਤੋੜ ਸਕੇ। ਸੋ ਇਸ ਸਮੁੱਚੇ ਰਾਜਨੀਤਿਕ ਚੱਕਰਵਿਊਹ ਨੂੰ ਤੋੜਨ ਦਾ ਜੇ ਕਿਸੇ ਨੇ ਸਭ ਤੋਂ ਵੱਡਾ ਯਤਨ ਕੀਤਾ ਤਾਂ ਉਹ ਡਾਕਟਰ ਸਾਧੂ ਸਿੰਘ ਹਮਦਰਦ ਔਰ ਸਰਦਾਰ ਕਪੂਰ ਸਿੰਘ ਸੀਗੇ। ਸੋ ਡਾਕਟਰ ਸਾਧੂ ਸਿੰਘ ਹਮਦਰਦ ਨੇ ਲਗਾਤਾਰ ਜਿਹੜਾ ਹੈਗਾ ਵੀ ਉਸ ਵੇਲੇ ਜਿਹੜੀ ਅਕਾਲੀ ਲੀਡਰਸ਼ਿਪ, ਸਮੁੱਚੀ ਅਕਾਲੀ ਲੀਡਰਸ਼ਿਪ ਤੇ ਸਿੱਖ ਵਿਦਵਾਨ ਜਿਹੜੇ ਭਾਰਤੀ ਰਾਸ਼ਟਰਵਾਦੀ ਨੇਤਾਵਾਂ ਦੀ ਧੌਂਸ ਅਧੀਨ ਰਹਿ ਕੇ ਉਹਨਾਂ ਦੇ ਹੱਕ ਵਿੱਚ ਫੈਸਲੇ ਕਰ ਰਹੇ ਸੀ ਔਰ ਅਕਾਲੀ ਪੋਲਿਟਿਕਸ ਨੂੰ ਭਾਰਤੀ ਪੋਲਿਟਿਕਸ ਦੇ ਅਧੀਨ ਰੱਖ ਕੇ ਅੱਗੇ ਚੱਲਣ ਦੇ ਯਤਨ ਕਰ ਰਹੇ ਸੀ, ਡਾਕਟਰ ਸਾਧੂ ਸਿੰਘ ਨੇ ਔਰ ਸਰਦਾਰ ਕਪੂਰ ਸਿੰਘ ਨੇ ਉਸ ਰਾਜਨੀਤਿਕ ਚੱਕਰਵਿਊਹ ਨੂੰ ਤੋੜਨ ਦਾ ਜਿਹੜਾ ਯਤਨ ਕੀਤਾ। ਸੋ ਡਾਕਟਰ ਸਾਧੂ ਸਿੰਘ ਦੀਆਂ ਜਿਹੜੀਆਂ ਜਿਹੜੀ ਲਿਖਤ ਹੈਗੀ, ਉਹਨਾਂ ਦੀ ਆਪਣੀ ਲਿਖਤ ਯਾਦ ਬਣੀ ਇਤਿਹਾਸ, ਉਹਦੇ ਵਿੱਚ ਜੋ ਕੁਛ ਉਹਨਾਂ ਨੇ ਲਿਖਿਆ ਉਹ ਇਨਸਾਈਟਸ ਆ ਜਿਹੜੀਆਂ ਸਾਨੂੰ ਬਹੁਤ ਹਰ ਇਤਿਹਾਸ ਦੇ ਹਰ ਵਿਦਿਆਰਥੀ ਨੂੰ, ਜਿਹੜੀ ਸਿੱਖ ਇਤਿਹਾਸ ਦੇ ਹਰ ਵਿਦਿਆਰਥੀ ਨੂੰ ਪੜ੍ਹਨੀ ਚਾਹੀਦੀ ਹੈ। ਇਹਦੇ ਨਾਲ ਹੀ ਸਰਦਾਰ ਕਪੂਰ ਸਿੰਘ ਜੀ ਵੱਲੋਂ ਜਿਹੜੇ ਯਤਨ ਕੀਤੇ ਗਏ ਵੀ ਅਨੰਦਪੁਰ ਸਾਹਿਬ ਦੇ ਮਤੇ ਨੂੰ ਡਰਾਫਟ ਕਰਨ ਦਾ, ਜਾਂ ਉਹ ਤੋਂ ਪਹਿਲਾਂ ਜਿਹੜੇ ਉਹਨਾਂ ਦੇ ਭਾਰਤ ਦੀ ਪਾਰਲੀਮੈਂਟ ਵਿੱਚ ਜਿਹੜੇ ਭਾਸ਼ਣ ਹੈਗੇ ਆ ਉਹਨਾਂ ਨੂੰ ਉਹਨਾਂ ਦਾ ਜਦੋਂ ਆਪਾਂ ਵੱਖ-ਵੱਖ ਟਾਈਮ 'ਤੇ ਮੁਤਾਲਿਆ ਕਰਦੇ ਹਾਂ ਤਾਂ ਇੱਕ ਗੱਲ ਸਮਝ ਆਉਂਦੀ ਹੈਗੀ ਆ ਵੀ ਸਰਦਾਰ ਕਪੂਰ ਸਿੰਘ ਸਿੱਖ ਰਾਜਨੀਤੀ ਨੂੰ ਇੰਡੀਅਨ ਨੈਸ਼ਨਲਿਜ਼ਮ ਦੇ ਜਿਹੜੇ ਹੈਗੇ ਆ ਧੌਂਸ ਚੋਂ ਤੇ ਉਸ ਏਜੰਡੇ ਚੋਂ ਬਾਹਰ ਕੱਢਣ ਲਈ ਯਤਨ ਕਰਨਾ ਚਾਹੁੰਦੇ ਸੀ। ਸ਼੍ਰੀ ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਹੈਗਾ, ਉਹਦਾ ਡਰਾਫਟ ਸਾਨੂੰ ਇਹ ਦੱਸਦਾ ਵੀ ਉਹ ਖਾਲਸਾ ਜੀ ਦੇ ਬੋਲਬਾਲਿਆਂ ਵਾਲੀ ਰਾਜਨੀਤੀ ਨੂੰ ਅਪਣਾਉਣਾ ਚਾਹੁੰਦੇ ਸੀ। ਉਹ ਜਿਹੜੇ ਜਿਹੜੇ ਗੰਭੀਰ ਮਾਈਂਡ ਹੈਗੇ ਨੇ, ਸਟੇਟਸਮੈਨ ਨੇ ਜਿਹੜੇ, ਉਹਨਾਂ ਨੂੰ ਅੱਗੇ ਲਿਆਉਣਾ ਚਾਹੁੰਦੇ ਸੀ ਔਰ ਜਿਹੜਾ ਹਿੰਦੂ ਸਿੱਖ ਏਕਤਾ ਦੇ ਨਾਂ 'ਤੇ ਇੱਕ ਕੈਪਸੂਲ ਦੇ ਕੇ ਉਹਦੇ ਵਿੱਚੋਂ ਇੰਡੀਅਨ ਨੈਸ਼ਨਲਿਜ਼ਮ ਜਾਂ ਹਿੰਦੂ ਨੈਸ਼ਨਲਿਜ਼ਮ ਦੀ ਰਾਜਨੀਤੀ ਸਿੱਖਾਂ 'ਤੇ ਥੋਪੀ ਜਾਂਦੀ ਹੈਗੀ ਆ। ਸੋ ਸਰਦਾਰ ਕਪੂਰ ਸਿੰਘ ਉਸ ਨੂੰ ਤੋੜਨ ਦਾ ਜਿਹੜਾ ਹੈਗਾ ਸੁਚੇਤ ਯਤਨ ਕਰਦੇ ਕਰਦੇ ਰਹੇ ਔਰ ਉਹਨਾਂ ਨੇ ਉਸ ਯਤਨ ਨੂੰ ਅੱਗੇ ਆਪਣੇ ਤੌਰ 'ਤੇ ਅੱਗੇ ਵਧਾਇਆ। ਬਹੁਤ ਥੋੜ੍ਹੇ ਲੋਕ ਆ ਜਿਹੜੇ ਉਹਨਾਂ ਨਾਲ ਚੱਲੇ। ਸੰਤ ਜਰਨੈਲ ਸਿੰਘ ਨਾਲ ਮੁੜ ਕੇ ਜਿਹੜੀ ਉਹਨਾਂ ਦੀ ਇੱਕ ਸਾਂਝ ਬਣੀ, ਉਹ ਇਸੇ ਕਰਕੇ ਸੀ ਵੀ ਉਹਨਾਂ ਨੂੰ ਸੰਤ ਜਰਨੈਲ ਸਿੰਘ ਵਿੱਚੋਂ ਉਸ ਲੀਡਰ ਦੀ ਇੱਕ ਤਰ੍ਹਾਂ ਨਾਲ ਆਗਾਜ਼ ਹੋਇਆ ਸਮਝਿਆ, ਉਹ ਉਸ ਲੀਡਰ ਦੀ ਚਮਕ ਨਜ਼ਰ ਆਈ ਜਿਹੜਾ ਸਿੱਖ ਰਾਜਨੀਤੀ ਨੂੰ ਭਾਰਤੀ ਰਾਸ਼ਟਰਵਾਦ ਦੇ ਸਕੰਜੇ ਚੋਂ ਕੱਢ ਸਕੇ। ਸੋ ਕਿਉਂਕਿ ਜਦੋਂ ਤੁਸੀਂ ਜਾਂ ਤੁਹਾਡੀ ਰਾਜਨੀਤੀ ਆ ਜਿਹੜੀ ਕਿਸੇ ਬਗਾਨੀ ਧਿਰ, ਜਿਹੜੀ ਬਗਾਨੀ ਧਿਰ ਤੁਹਾਨੂੰ ਗੁਲਾਮ ਬਣਾਉਣ ਦਾ ਯਤਨ ਕਰ ਰਹੀ ਹੈਗੀ ਆ, ਸੋ ਸਿੱਖ ਇੱਕ ਦੂਹਰੀ ਗੁਲਾਮੀ ਦਾ ਉਸ ਵੇਲੇ ਮਾਰ ਝੱਲ ਰਹੇ ਸੀ। ਇੱਕ ਤਾਂ ਸੀਗੇ ਵੀ ਅੰਗਰੇਜ਼ਾਂ ਦੀ ਗੁਲਾਮੀ, ਜਿਹਦੇ ਖਿਲਾਫ ਸਮੁੱਚੇ ਦੇਸ਼ ਵਿੱਚ ਸਰਗਰਮੀਆਂ ਹੋ ਰਹੀਆਂ ਸੀ, ਬਹੁਤੀਆਂ ਸਰਗਰਮੀਆਂ ਪੰਜਾਬ ਵਿੱਚ ਹੋ ਰਹੀਆਂ ਸੀਗੀਆਂ। ਸੋ ਸਿੱਖ ਰਾਜਨੀਤੀ ਇੱਕ ਤਾਂ ਅੰਗਰੇਜ਼ ਬਸਤੀਵਾਦ ਦਾ ਸ਼ਿਕਾਰ ਸੀ, ਦੂਜਾ ਇੰਡੀਅਨ ਬਸਤੀਵਾਦ ਦਾ ਸ਼ਿਕਾਰ ਸੀ। ਉਸ ਵੇਲੇ ਦੀ ਸਥਿਤੀ ਦਾ ਜਦੋਂ ਅਸੀਂ ਹੁਣ ਐਨਾਲਿਸਿਸ ਕਰਦੇ ਹੈਗੇ ਹਾਂ ਤਾਂ ਅਸੀਂ ਦੇਖਦੇ ਹਾਂ ਵੀ ਸਿੱਖ ਰਾਜਨੀਤੀ ਉਸ ਵੇਲੇ ਦੀ ਅਠਾਰਾਂ ਸੌ ਨੱਬੇ ਤੋਂ ਬਾਅਦ, ਅਠਾਰਾਂ ਸੌ ਨੱਬੇ ਪਚਾਨਵੇਂ ਤੋਂ ਜਾਂ ਅਠਾਰਾਂ ਸੌ ਪਚਾਸੀ ਜਦੋਂ ਕਾਂਗਰਸ ਬਣ ਜਾਂਦੀ ਹੈਗੀ ਹੈ, ਉਹ ਤੋਂ ਬਾਅਦ ਸਿੱਖ ਰਾਜਨੀਤੀ 'ਤੇ ਬਹੁਤਾ ਦਬਾਅ ਹੈਗਾ ਜਿਹੜਾ ਉਹ ਇੰਡੀਅਨ ਨੈਸ਼ਨਲਿਜ਼ਮ ਦਾ ਜਾਂ ਇੰਡੀਅਨ ਕਲੋਨੀਅਲਿਜ਼ਮ ਦਾ ਰਿਹਾ, ਬਸਤੀਵਾਦੀ ਕਲੋਨੀਅਲਿਜ਼ਮ ਦਾ ਉਹਨਾਂ 'ਤੇ ਇੰਨਾ ਵੱਡਾ ਦਬਾਅ ਨਹੀਂ ਸੀ। ਸੋ ਇੰਡੀਅਨ ਕਲੋਨੀਅਲਿਸਟ ਜਿਹੜੇ ਲੀਡਰ ਸੀਗੇ, ਨਹਿਰੂ, ਗਾਂਧੀ ਤੇ ਹੋਰ ਜਿੰਨੀ ਵੀ ਉਹਨਾਂ ਦੀ ਇੱਕ ਤਰ੍ਹਾਂ ਨਾਲ ਗਰੁੱਪ ਸੀਗਾ, ਉਹਨਾਂ ਨੇ ਸਿੱਖਾਂ ਨੂੰ ਆਪਣੇ ਹਿੱਤਾਂ ਲਈ ਵਰਤਿਆ ਅੰਗਰੇਜ਼ਾਂ ਦੇ ਖਿਲਾਫ, ਪਰ ਸਿੱਖਾਂ ਨੂੰ ਉਹ ਰਾਜਨੀਤਿਕ ਤੌਰ 'ਤੇ ਕੋਈ ਵੀ ਮੁਕਤੀ ਜਾਂ ਆਜ਼ਾਦੀ ਦੇਣ ਦੀ ਖਾਹਿਸ਼ ਵਿੱਚ ਨਹੀਂ ਸੀ। ਜਿਸ ਤਰ੍ਹਾਂ ਬ੍ਰਿਟਿਸ਼ ਬਸਤੀਵਾਦੀਆਂ ਨੇ ਬਹੁਤ ਸਾਰੀਆਂ ਕੌਮਾਂ ਨੂੰ ਬਹੁਤ ਸਾਰੇ ਮੁਲਕਾਂ ਵਿੱਚ ਆਪਣੇ ਅਧੀਨ ਕਰ ਰੱਖਿਆ ਸੀ, ਉਸੇ ਤਰ੍ਹਾਂ ਭਾਰਤੀ ਬਸਤੀਵਾਦੀਆਂ ਨੇ, ਇੰਡੀਅਨ ਬਸਤੀਵਾਦੀਆਂ ਨੇ ਭਾਰਤੀ ਉਪ ਮਹਾਦੀਪ ਵਿੱਚ ਰਹਿਣ ਵਾਲੀਆਂ ਬਹੁਤ ਸਾਰੀਆਂ ਕੌਮਾਂ ਤੇ ਧਾਰਮਿਕ ਭਾਈਚਾਰਿਆਂ ਨੂੰ ਬਿਲਕੁਲ ਉਸੇ ਕਲੋਨੀਅਲ ਪੈਟਰਨ 'ਤੇ ਆਪਣੇ ਅਧੀਨ ਕਰ ਲਿਆ ਹੋਇਆ ਸੀ। ਸੋ ਉਹਨਾਂ ਦੀ ਬੋਲੀ, ਉਹਨਾਂ ਦੀ ਵਿਲੱਖਣਤਾ, ਉਹਨਾਂ ਦਾ ਧਰਮ, ਉਹਨਾਂ ਦੀ ਲਿਪੀ, ਉਹਨਾਂ ਦੀਆਂ ਜਿਹੜੀਆਂ ਪੈੜਾਂ ਨੇ, ਰਾਜਨੀਤਿਕ ਪੈੜਾਂ ਅਤੀਤ ਵਿੱਚ, ਇਤਿਹਾਸ ਵਿੱਚ, ਉਹਨਾਂ ਨੂੰ ਡਿਸਟੋਰਟ ਕਰਨ ਦਾ ਜਿਹੜਾ ਹੈਗਾ ਉਹ ਯਤਨ ਜਿਹੜਾ ਕਰਿਆ ਸੀਗਾ। ਸੋ ਹੁਣੇ ਜੇ ਇੱਕ ਸਟੱਡੀ ਆ ਸਾਡੇ ਸਾਹਮਣੇ ਆਈ ਹੈਗੀ ਆ, ਇੱਕ ਬਜ਼ੁਰਗ ਸਰਦਾਰ ਨਾਜਰ ਸਿੰਘ ਨੇ, ਉਹ ਪੰਜਾਬੀ ਦੇ ਬਹੁਤ ਵੱਡੇ ਜਿਸ ਤਰ੍ਹਾਂ ਵਿਦਵਾਨ ਨੇ, ਉਹਨਾਂ ਦੀ ਇੱਕ ਵੀਡੀਓ ਸਾਹਮਣੇ ਆਈ ਹੈਗੀ ਆ। ਉਹਨਾਂ ਦਾ ਇਹ ਕਹਿਣਾ ਹੈਗਾ ਵੀ ਜਿਹੜੇ ਆਪਾਂ ਪੰਜਾਬੀ ਜਾਂ ਸਿੱਖ ਹੈਗੇ ਆ, ਸਾਡਾ ਆਰੀਅਨਜ਼ ਨਾਲ ਕੋਈ ਸੰਬੰਧ ਨਹੀਂ ਹੈਗਾ। ਸੋ ਇੱਕ ਲਗਾਤਾਰ ਇਹ ਇਹ ਡਿਪਲੋਮੇਸੀ ਖੇਡੀ ਜਾ ਰਹੀ ਹੈਗੀ ਆ ਵੀ ਜਿਹੜੇ ਸਿੱਖ ਵੀ ਨੇ ਜਾਂ ਸਮੁੱਚੀ ਹਿੰਦੂ ਪਰੰਪਰਾ ਹੈਗੀ ਆ, ਉਹ ਆਰੀਅਨ ਲੋਕ ਆ ਜਿਹੜੇ ਬਾਹਰੋਂ ਆਏ ਆ, ਸੋ ਆਰੀਅਨਜ਼ ਨਾਲ ਜਿਹੜਾ ਹੈਗਾ ਉਹਨਾਂ ਦਾ ਸੰਬੰਧ ਜੋੜਦੇ ਆ। ਇਸੇ ਕਰਕੇ ਸਿੱਖਾਂ ਨੂੰ ਹਿੰਦੂਆਂ ਦਾ ਹਿੱਸਾ ਕਹਿਣ ਦੀ ਉਹ ਗੱਲ ਕਰਦੇ ਆ ਵੀ ਆਰੀਅਨਜ਼ ਹਿੰਦੂ ਸੀਗੇ। ਸਰਦਾਰ ਨਾਜਰ ਸਿੰਘ ਨੇ ਇਹ ਗੱਲ ਆਖੀ ਹੈਗੀ ਆ। ਸਰਦਾਰ ਨਾਜਰ ਸਿੰਘ ਕਹਿੰਦੇ ਵੀ ਅਸੀਂ ਹੜੱਪਾ ਕਾਲ ਦੇ ਜਿਹੜੇ ਜਿਹੜੇ ਹੜੱਪਨ ਲੋਕ ਆ, ਆਪਾਂ ਉਹਨਾਂ ਦੇ ਵੰਸ਼ਜ ਹੈਗੇ ਆ। ਸੋ ਹੜੱਪਾ ਵਾਲਿਆਂ ਦਾ ਆਰੀਅਨਜ਼ ਨਾਲ ਕੋਈ ਵੀ ਸੰਬੰਧ ਨਹੀਂ ਬਣਦਾ। ਉਹ ਕਹਿੰਦੇ ਵੀ ਹੜੱਪਨ ਜਿਹੜੀ ਸੱਭਿਆਚਾਰ ਸੀ, ਉਹ ਜਿਹੜੇ ਇੱਥੇ ਪੰਜਾਬ ਵਿੱਚ ਲੋਕ ਰਹਿੰਦੇ ਸੀ, ਉਹ ਕੋਈ ਨਾ ਕੋਈ ਬੋਲੀ ਤਾਂ ਬੋਲਦੇ ਸੀ ਤੇ ਉਹ ਬੋਲੀ ਆ ਜਿਹੜੀ ਉਹ ਪੰਜਾਬੀ ਬੋਲਦੇ ਸੀਗੇ। ਸੋ ਜਿਹੜੇ ਆਰੀਅਨਜ਼ ਬਾਹਰਲੀਆਂ ਬਾਹਰ ਹੋਰ ਹੋਰ ਥਾਵਾਂ ਤੋਂ ਆਏ, ਆਰੀਅਨਜ਼ ਨੇ ਬਹੁਤ ਸਾਰੇ ਹੜੱਪਾ ਲੋ ਜਿਹੜੇ ਹੜੱਪਾ ਦੇ ਮਰਦ ਸੀ ਉਹਨਾਂ ਦਾ ਕਤਲੇਆਮ ਕਰ ਦਿੱਤਾ ਔਰ ਹੜੱਪਾ ਦੀਆਂ ਔਰਤਾਂ ਨਾਲ ਜਿਹੜਾ ਹੈਗਾ ਉਹ ਉਹਨਾਂ ਨੇ ਵਿਆਹ ਕਰਵਾ ਕੇ ਤੇ ਉਹਨਾਂ ਤੋਂ ਫਿਰ ਜਿਹੜੇ ਉਹ ਬੱਚੇ ਪੈਦਾ ਹੋਏ ਉਹਨਾਂ ਨੂੰ ਆਰੀਅਨਜ਼ ਦਾ ਨਾਂ ਜਿਹੜਾ ਦਿੱਤਾ ਗਿਆ। ਇੱਥੇ ਉਹ ਗੱਲ ਇਹ ਕਰਦੇ ਹੈਗੇ ਆ ਵੀ ਜਿਹੜੇ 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 ਆਰੀਅਨਜ਼ ਦੇ ਤੌਰ ਤੇ ਹਿੰਦੂ ਜਾਂ ਬ੍ਰਾਹਮਣ ਲੋਕ ਆਏ, ਉਹਨਾਂ ਨੇ ਉਸ ਹੜੱਪਨ ਲੋਕਾਂ ਦੀ ਜਿਹੜੀ ਭਾਸ਼ਾ ਸੀ ਉਹਨੂੰ ਤਬਾਹ ਕੀਤਾ ਤੇ ਭਾਸ਼ਾ ਨਾਲ ਜੁੜੀ ਹੋਈ ਲਿਪੀ ਤੇ ਇਤਿਹਾਸ ਨੂੰ ਵੀ ਤਬਾਹ ਕਰ ਦਿੱਤਾ ਤਾਂ ਕਿ ਖੁਰਾ ਖੋਜ ਮਿਟਾ ਦਿੱਤਾ ਜਾਵੇ। ਉਹਨਾਂ ਦਾ ਇਹ ਕਹਿਣਾ ਵੀ ਜਿਹੜੀਆਂ ਹੜੱਪਨ ਔਰਤਾਂ ਨਾਲ ਆਰੀਅਨਜ਼ ਮਰਦਾਂ ਨੇ ਵਿਆਹ ਕਰਾਏ, ਉਹਨਾਂ ਹੜੱਪਨ ਔਰਤਾਂ ਦਾ ਜਿਹੜਾ ਡੀ ਐਨ ਏ ਆ ਉਹ ਜਮਨਾ ਪਾਰ ਤੋਂ ਰਹਿੰਦੇ ਲੋਕਾਂ ਦੀਆਂ ਜਿਹੜੀਆਂ ਜਿਹੜੀਆਂ ਜਿਹੜਾ ਡੀ ਐਨ ਏ ਆ ਉਹਦੇ ਨਾਲ ਨਹੀਂ ਮਿਲਦਾ। It means ਜਿਹੜੇ ਪੰਜਾਬ ਵਿੱਚ ਰਹਿਣ ਵਾਲੇ ਲੋਕ ਸੀ, ਜਿਨ੍ਹਾਂ ਨੇ ਜਿੱਦਾਂ ਖੁਸ਼ਵੰਤ ਸਿੰਘ ਨੇ ਵੀ ਲਿਖਿਆ ਹੈ ਵੀ ਜਿਹੜੇ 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 ਪੰਜਾਬ ਵਿੱਚ ਰਹਿਣ ਵਾਲੇ ਲੋਕ ਸੀ ਉਹਨਾਂ ਨੇ ਮਹਾਭਾਰਤ ਦੇ ਟਾਈਮ ਹੀ ਬ੍ਰਾਹਮਣ ਦੀ ਅਥਾਰਟੀ ਨੂੰ ਚੈਲੰਜ ਕਰਨਾ ਸ਼ੁਰੂ ਕਰ ਦਿੱਤਾ ਸੀ। ਸੋ ਇਸ ਕਰਕੇ ਸਰਦਾਰ ਨਾਜਰ ਸਿੰਘ ਦਾ ਇਹ ਕਹਿਣਾ ਹੈਗਾ ਵੀ ਸਾਡੀ ਜਿਹੜੀ ਜਿਹੜੇ ਪੂਰਵਜ ਨੇ ਉਹ ਹੜੱਪਾ ਦੇ ਪੰਜਾਬੀ ਨੇ, ਸਾਡਾ ਆਰੀਅਨਜ਼ ਨਾਲ ਕੋਈ ਸੰਬੰਧ ਨਹੀਂ ਬਣਦਾ। ਸੋ ਇਸ ਕਰਕੇ ਉਹਨਾਂ ਦਾ ਇਹ ਇਹ ਮੰਨਣਾ ਹੈਗਾ ਵੀ ਜਿਹੜੇ ਆਰੀਅਨਜ਼ ਡੋਮੀਨੇਟ ਕਰੇ ਹੜੱਪਨ ਔਰਤਾਂ ਦੇ ਰਾਹੀਂ ਉਹਨਾਂ ਨੇ ਜਿਹੜੇ ਬੱਚੇ ਪੈਦਾ ਹੋਏ, ਹੜੱਪਨ ਸੱਭਿਅਤਾ ਦਾ ਉਹਨਾਂ ਨੇ ਨਾਸ਼ ਕੀਤਾ, ਉਹਦੀ ਬੋਲੀ ਔਰ ਉਹਦੇ ਇਤਿਹਾਸ ਨੂੰ ਜਿਹੜਾ ਹੈਗਾ ਤਬਾਹ ਕੀਤਾ। ਸੋ it means ਸੋ ਜਿਹੜੇ ਜਿਹੜੇ ਜਿਹੜਾ ਜਦੋਂ ਆਪਾਂ ਅੱਜ ਸਰਦਾਰ ਕਪੂਰ ਸਿੰਘ ਉਹਨਾਂ ਦੀ ਇਸ ਯਾਦ ਵਿੱਚ ਜੁੜੇ ਹਾਂ ਤਾਂ ਉਹ ਜੜ੍ਹਾਂ ਨੂੰ ਫਰੋਲਦਿਆਂ ਸਰਦਾਰ ਕਪੂਰ ਸਿੰਘ ਔਰ ਡਾਕਟਰ ਸਾਧੂ ਸਿੰਘ ਹਮਦਰਦ ਉਹਨਾਂ ਨੇ ਜਿਹੜਾ ਹੈਗਾ ਸਿੱਖਾਂ ਦੀ ਵਿਲੱਖਣ ਰਾਜਨੀਤੀ ਜਿਹੜੀ ਇੰਡੀਅਨ ਰਾਜਨੀਤੀ ਦੇ ਦਾਬੇ ਤੋਂ ਦੂਰ ਹੋਵੇ, ਖਾਲਸਾ ਜੀ ਦੇ ਬੋਲਬਾਲੇ ਵਾਲੀ ਰਾਜਨੀਤੀ ਹੋਵੇ, ਉਹਨੂੰ ਜਿਹੜਾ ਅੱਗੇ ਵਧਾਉਣ ਦਾ ਦੋਵਾਂ ਵਿਦਵਾਨਾਂ ਨੇ ਜਿਹੜਾ ਹੈਗਾ ਵੱਡੀ ਪੱਧਰ ਤੇ ਕਾਰਜ ਕਰਿਆ। ਸੋ ਉਹਨਾਂ ਵੱਲੋਂ ਕੀਤੀਆਂ ਸਰਗਰਮੀਆਂ ਸਰਦਾਰ ਕਪੂਰ ਸਿੰਘ ਜੀ ਵੱਲੋਂ, ਉਹਨਾਂ ਵੱਲੋਂ ਲਿਖੀਆਂ ਗਈਆਂ ਕਿਤਾਬਾਂ ਔਰ ਉਹਨਾਂ ਵੱਲੋਂ ਫਿਰ ਦਿੱਤੇ ਗਏ ਜਿਹੜੇ ਡਰਾਫਟ ਨੇ ਉਹ ਸਾਰੇ ਇਹ ਇਸ ਗੱਲ ਵੱਲ ਸੇਧਿਤ ਨੇ ਕਿ ਸਿੱਖ ਰਾਜਨੀਤੀ ਨੂੰ ਇੰਡੀਅਨ ਨੈਸ਼ਨਲਿਜ਼ਮ ਦੇ ਜਿਹੜਾ ਹੈਗਾ ਗਲਬੇ ਹੇਠੋਂ ਮੁਕਤ ਕੀਤਾ ਜਾਣਾ, ਸਿੱਖਾਂ ਦੀ ਆਪਣੀ ਜਿਹੜੀ ਹੈਗੀ ਆ ਇੱਕ ਆਪਣੀ ਰਾਜਨੀਤੀ ਹੋਣੀ ਚਾਹੀਦੀ ਆ। ਸੋ ਅੱਜ ਦੇ ਸੰਦਰਭ ਵਿੱਚ ਜੇ ਆਪਾਂ ਉਹਨਾਂ ਦੇ ਇਸ ਸਮੁੱਚੇ ਕਾਰਜ ਨੂੰ, ਅੱਜ ਦੀ ਸਿੱਖ ਪੋਲਿਟਿਕਸ ਆ, ਅੱਜ ਦੀ ਜਿਹੜੀ ਜਿਹੜੀ ਵੱਖ-ਵੱਖ ਧਾਰਾਵਾਂ ਵਿੱਚ ਵੰਡੀ ਹੋਈ ਸਿੱਖ ਰਾਜਨੀਤੀ ਆ, ਜੇ ਉਹਨੂੰ ਸਮਝਣਾ ਹੋਵੇ ਸਰਦਾਰ ਕਪੂਰ ਸਿੰਘ ਦੀਆਂ ਸਰਗਰਮੀਆਂ ਦੇ ਸੰਦਰਭ ਵਿੱਚ, ਤਾਂ ਇਹ ਆਖਿਆ ਜਾ ਸਕਦਾ ਹੈ ਕਿ ਸਿੱਖ ਰਾਜਨੀਤੀ ਨੂੰ ਮੁੱਢ ਤੋਂ ਨਵੇਂ ਅਤੇ ਮਜ਼ਬੂਤ ਸੰਕਲਪਗਤ ਆਧਾਰ ਤੇ ਸਿਰਜਣਾ ਚਾਹੀਦਾ ਹੈ। ਸੋ ਸਰਦਾਰ ਕਪੂਰ ਸਿੰਘ ਨੇ ਇਹ ਗੱਲ ਸਪਸ਼ਟ ਰੂਪ ਵਿੱਚ ਲਿਆਂਦੀ ਵੀ ਸਾਨੂੰ ਸਿੱਖ ਰਾਜਨੀਤੀ ਨੂੰ ਵਰਤਮਾਨ ਜਿਹੜਾ ਸਕੰਜਾ ਹੈ ਉਸ ਮਾਡਲ ਤੋਂ ਮੁਕਤ ਕਰਕੇ ਉਸ ਨੂੰ ਨਵੇਂ ਅਤੇ ਮਜ਼ਬੂਤ ਸੰਕਲਪਗਤ, ਸੋ ਇੱਕ ਇੱਕ ਡਾਕੂਮੈਂਟਡ ਔਰ ਆਈਡੀਓਲੋਜੀਕਲ ਗਰੁੱਪ ਦੇ ਤੌਰ ਤੇ ਕਾਇਮ ਕਰਨਾ ਚਾਹੀਦਾ, ਜਿਹੜਾ ਸਿਰਫ ਤੇ ਸਿਰਫ ਖਾਲਸਾ ਜੀ ਦੇ ਬੋਲਬਾਲੇ ਨੂੰ ਸਮਰਪਿਤ ਹੋਵੇ। ਸਾਡੀ ਸਮੱਸਿਆ ਹੁਣ ਅਕਾਲੀ ਦਲ ਅੰਦਰ ਛਾਇਆ ਬਾਦਲ ਪਰਿਵਾਰ ਦਾ ਨਿੱਜੀ ਆਧਾਰ ਨਹੀਂ ਹੈ, ਬਲਕਿ ਇਸ ਪਾਰਟੀ ਵਿੱਚੋਂ ਖਤਮ ਹੋ ਚੁੱਕੀ ਸਿੱਖ ਰਾਜਨੀਤੀ ਦੇ ਆਦਰਸ਼ ਦੀ ਘਾਟ ਹੈ। ਜਦੋਂ ਆਪਾਂ ਸਰਦਾਰ ਕਪੂਰ ਸਿੰਘ ਦੀਆਂ ਸਰਗਰਮੀਆਂ ਨੂੰ ਅੱਜ ਦੀ ਰਾਜਨੀਤਿਕ ਅਵਸਥਾ ਵਿੱਚ ਦੇਖਦੇ ਹੈਗੇ ਹਾਂ, ਤਾਂ ਆਹ ਮਸਲਾ ਸਾਹਮਣੇ ਆਉਂਦਾ ਵੀ ਸਿਰਫ ਬਾਦਲ ਪਰਿਵਾਰ ਦੀ ਸਿਆਸੀ ਚੌਧਰ ਸਾਡਾ ਮਸਲਾ ਨਹੀਂ ਹੈ, ਇਸ ਪਾਰਟੀ ਵਿੱਚੋਂ ਖਤਮ ਹੋ ਚੁੱਕੀ ਸਿੱਖ ਰਾਜਨੀਤੀ ਦੇ ਆਦਰਸ਼, ਜਿਨ੍ਹਾਂ ਆਦਰਸ਼ਾਂ ਲਈ ਸਰਦਾਰ ਕਪੂਰ ਸਿੰਘ ਔਰ ਡਾਕਟਰ ਸਾਧੂ ਸਿੰਘ ਹਮਦਰਦ ਨੇ ਯਤਨ ਕਰਿਆ, ਉਹ ਆਦਰਸ਼ ਹੈਗੇ ਜਿਹੜੇ ਅੱਜ ਸਮੁੱਚੀ ਸਿੱਖ ਰਾਜਨੀਤੀ ਚੋਂ, ਵੱਖ-ਵੱਖ ਧੜਿਆਂ ਚੋਂ, ਕੱਲਾ ਅਕਾਲੀ ਬਾਦਲ ਕਿਆਂ ਵਾਲੀ ਰਾਜਨੀਤੀ ਚੋਂ ਨਹੀਂ, ਸਮੁੱਚੇ ਜਿਹੜੇ ਬਾਕੀ ਵੀ ਜਿਹੜੇ ਪੰਥਕ ਧੜੇ ਵੀ ਕਹਾਉਂਦੇ ਆ, ਉਹਦੇ ਵਿੱਚੋਂ ਸਿੱਖ ਆਦਰਸ਼ ਜਾਂ ਤਾਂ ਬਹੁਤ ਕਮਜ਼ੋਰ ਪੈ ਗਿਆ ਜਾਂ ਬਹੁਤ ਹੀ ਜਿਸ ਤਰ੍ਹਾਂ ਖਤਮ ਆ ਜਿਹੜੇ ਹੋ ਚੁੱਕੇ ਆ। ਸਿੱਖ ਰਾਜਨੀਤੀ ਦੇ ਆਦਰਸ਼ਾਂ ਦੀ ਘਾਟ ਕਰਕੇ ਹੀ ਇਹ ਸਾਰੀ ਸਮੱਸਿਆ ਆ ਰਹੀ ਹੈ। ਇਹ ਆਦਰਸ਼ ਕਿਸੇ ਹੋਰ ਸਿੱਖ ਨਾਂ ਵਾਲੀ ਪਾਰਟੀ ਕੋਲ ਵੀ ਨਹੀਂ ਹਨ। ਹੋਰ ਸਿੱਖ ਪਾਰਟੀਆਂ ਭਾਵੇਂ ਇਮਾਨਦਾਰ ਹੋਣ, ਪਰ ਸਿੱਖ ਰਾਜਨੀਤੀ ਦੀ ਵੱਡੀ ਤਰਾਸਦੀ ਇਸ ਦਾ ਬੌਧਿਕ ਜਾਗਰਤੀ ਤੋਂ ਟੁੱਟਣਾ ਹੀ ਨਹੀਂ, ਬਲ ਇਸ ਸਿਧਾਂਤਕ ਲੋੜ ਤੋਂ ਬਿਲਕੁਲ ਮੁਨਕਰ ਹੋ ਜਾਣ ਵਿੱਚ ਪਿਆ। ਆਹ ਸਾਡੀ ਸਮੱਸਿਆਵਾਂ ਦੀ ਸਭ ਤੋਂ ਵੱਡੀ ਜੜ੍ਹ ਹੈਗੀ ਆ ਵੀ ਸਮੁੱਚੇ ਸਿੱਖ ਰਾਜਨੀਤੀਵਾਨ ਕਿਸੇ ਵੀ ਇੰਟੈਲੈਕਚੁਅਲ ਨੂੰ ਜਾਂ ਇੰਟੈਲੈਕਚੁਅਲ ਐਕਟੀਵਿਟੀ ਨੂੰ ਆਪਣੇ ਨੇੜੇ ਨਹੀਂ ਲੱਗਣ ਦੇ ਰਹੇ। ਸਾਡੀ ਜਿਹੜੀ ਸਿਧਾਂਤਕ ਅੱਜ ਰਾਜਨੀਤੀ ਵਿੱਚ ਜਿਹੜਾ ਨੀਵਾਂਪਣ ਔਰ ਜਿਹੜੀ ਜਿਹੜੀ ਸਿਧਾਂਤਹੀਣਤਾ ਔਰ ਕੁਰਾਹਾ ਆਇਆ ਹੋਇਆ, ਇੱਕ ਤਾਂ ਆਦਰਸ਼ਾਂ ਦੀ ਘਾਟ। ਆਦਰਸ਼ ਕਾਇਮ ਕਿਹਨੇ ਕਰਨੇ ਹੁੰਦੇ ਆ? ਵਿਦਵਾਨਾਂ ਔਰ ਬੁੱਧੀਜੀਵੀਆਂ ਨੇ। ਹੋਰ ਸਿੱਖ ਪਾਰਟੀਆਂ ਭਾਵੇਂ ਇਮਾਨਦਾਰ ਹੋਣ, ਪਰ ਸਿੱਖ ਰਾਜਨੀਤੀ ਦੀ ਵੱਡੀ ਤਰਾਸਦੀ ਇਸ ਦਾ ਬੌਧਿਕ ਜਾਗਰਤੀ ਤੋਂ ਟੁੱਟਣਾ ਹੀ ਨਹੀਂ, ਬਲਕਿ ਇਸ ਬੌਧਿਕ ਜਾਗਰਤੀ ਦੀ ਲੋੜ ਤੋਂ ਬਿਲਕੁਲ ਮੁਨਕਰ ਹੋ ਜਾਣ ਵਿੱਚ ਪਿਆ ਹੈ। ਇਹ ਉਹ ਪੱਖ ਸੀ ਜਿਸ ਨੇ ਉੱਨੀਵੀਂ ਸਦੀ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਹਿੰਦੂ ਰਾਜਨੀਤੀ ਨੂੰ ਠੋਸਤਾ ਪ੍ਰਦਾਨ ਕੀਤੀ ਅਤੇ ਆਧਾਰ ਮੁਹੱਈਆ ਕਰਵਾਇਆ ਅਤੇ ਸਿੱਖ ਰਾਜਨੀਤੀ ਬਿਲਕੁਲ ਗਰੀਬੜੀ ਰਾਜਨੀਤੀ ਦੇ ਤੌਰ ਤੇ ਸਾਹਮਣੇ ਆਈ।
ਸਿੱਖ ਰਾਜਨੀਤੀ ਅੰਦਰ ਬੇਸ਼ੱਕ ਇਸ ਚਿਣਗ ਨੇ ਕੁਝ ਮੌਕਿਆਂ ਉੱਪਰ ਆਪਣਾ ਸਰੂਪ ਪ੍ਰਗਟ ਕੀਤਾ, ਪਰ ਇਹ ਬੱਝਵੇਂ ਰੂਪ ਵਿੱਚੋਂ ਸਾਡੇ ਕੋਲੋਂ ਅਛੂਤੀ ਰਹੀ। ਬੱਝਵੇਂ ਰੂਪ ਵਿੱਚ ਸਿੱਖ ਰਾਜਨੀਤੀ ਇੰਟਲੈਕਚੁਅਲਿਜ਼ਮ, ਬੌਧਿਕਤਾ ਅਤੇ ਬੁੱਧੀਜੀਵੀਆਂ ਦੀ ਇੱਕ ਰਿਸਰਚ ਬੇਸਡ ਐਨਾਲਿਸਿਸ ਤੋਂ ਮੁਕਤ ਰਹੀ ਆ। ਇਸੇ ਕਰਕੇ ਸਾਡਾ ਸੰਕਟ ਆ ਜਿਹੜਾ ਅਸੀਂ ਵਾਰ-ਵਾਰ ਉਲਾਰ ਹੋ ਕੇ ਇੰਡੀਅਨ ਨੈਸ਼ਨਲਿਸਟ ਆਗੂਆਂ ਦੇ ਮਗਰ ਲੱਗਦੇ ਹਾਂ, ਉਹਨਾਂ ਦੇ ਪੈਟਰਨ ਨੂੰ ਅਪਣਾਉਂਦੇ ਹਾਂ। ਰਾਜਨੀਤੀ ਜਾਂ ਰਾਜਨੀਤਿਕ ਸੰਸਥਾਵਾਂ ਬਾਰੇ ਇੰਡੀਅਨ ਨੈਸ਼ਨਲਿਜ਼ਮ ਦੇ ਪੈਟਰਨ ਨੂੰ ਅਪਣਾ ਕੇ ਹੀ ਅਸੀਂ ਆਪਣਾ ਬੁੱਤਾ ਸਾਰਦੇ ਹਾਂ। ਅਸੀਂ ਆਪਣਾ ਜਿਹੜਾ ਵਿਲੱਖਣ ਸਿਧਾਂਤ ਉਸਾਰਨ ਦਾ ਯਤਨ ਕਦੇ ਵੀ ਨਹੀਂ ਕਰਦੇ। ਸਰਦਾਰ ਕਪੂਰ ਸਿੰਘ ਨੇ ਉਹ ਵਿਲੱਖਣ ਸਿਧਾਂਤ ਉਸਾਰਨ ਦਾ, ਬੇਸ਼ੱਕ ਉਹ ਇਕੱਲੇ ਸੀ, ਪਰ ਉਹਨਾਂ ਨੇ ਇੱਕ ਕਦਮ ਜ਼ਰੂਰ ਉਠਾਇਆ ਸੀ ਵੀ ਸਿੱਖ ਰਾਜਨੀਤੀ ਨੂੰ ਉਸ ਚੌਖਟੇ ਚੋਂ ਬਾਹਰ ਕੱਢ ਕੇ ਵਿਦਵਾਨਾਂ ਔਰ ਵਿਦਵਤਾ ਵਾਲੇ ਜਿਹੜੇ ਲੋਕ ਆ ਉਹਨਾਂ ਦੇ ਅਧੀਨ ਕੀਤਾ ਜਾਵੇ। ਅਕਾਲੀ ਦਲ ਦਾ ਪਿਛਲੇ ਦਹਾਕਿਆਂ ਤੋਂ ਉੱਭਰ ਰਿਹਾ ਸੰਕਟ ਵੀ ਇਸੇ ਦੀ ਦੇਣ ਹੈ। ਇਸੇ ਲਈ ਅਕਾਲੀ ਰਾਜਨੀਤੀ ਦੇ ਮੁੜ ਉਥਾਨ ਜਾਂ ਪੁਨਰ ਸਥਾਪਤੀ ਦੀ ਹੁਣ ਲੋੜ ਨਹੀਂ ਹੈ, ਬਲਕਿ ਇਸ ਢਾਂਚੇ ਨੂੰ ਤਬਾਹ ਕਰਕੇ ਸਿੱਖ ਆਦਰਸ਼ਾਂ ਨੂੰ ਪ੍ਰਣਾਈ ਹੋਈ ਅਤੇ ਸਿੱਖ ਬੌਧਿਕਤਾ ਨਾਲ ਇੱਕ ਨਰੋਏ ਰਿਸ਼ਤੇ ਵਿੱਚ ਚੱਲਣ ਵਾਲੀ ਪਾਰਟੀ ਦੀ ਵੱਡੀ ਲੋੜ ਹੈ। ਸੋ ਆਹ ਸਾਡੀ, ਕਿਉਂਕਿ ਇਹੋ ਹੀ ਕਾਰਜ ਆ ਜਿਹੜਾ ਸਰਦਾਰ ਕਪੂਰ ਸਿੰਘ ਨੇ ਜਿਹੜਾ ਵਾਰ-ਵਾਰ ਕੀਤਾ ਵੀ ਇਸ ਸਮੁੱਚੇ ਢਾਂਚੇ ਨੂੰ, ਜਿਸ ਢਾਂਚੇ ਵਿੱਚ ਅਕਾਲੀ ਦਲ ਰਹਿ ਰਿਹਾ, ਇਸ ਸਮੁੱਚੇ ਢਾਂਚੇ ਨੂੰ ਖਤਮ ਕੀਤਾ ਜਾਵੇ। ਅਕਾਲੀ ਦਲ ਇਸੇ ਲਈ ਅਕਾਲੀ ਰਾਜਨੀਤੀ ਦੇ ਮੁੜ ਉਥਾਨ ਅਤੇ ਪੁਨਰ ਸਥਾਪਤੀ ਦੀ ਲੋੜ ਨਹੀਂ ਹੈ, ਬਲਕਿ ਇਸ ਢਾਂਚੇ ਨੂੰ ਤਬਾਹ ਕਰਕੇ ਸਿੱਖ ਆਦਰਸ਼ਾਂ ਨੂੰ ਪ੍ਰਣਾਈ ਹੋਈ ਅਤੇ ਸਿੱਖ ਬੌਧਿਕਤਾ ਨਾਲ ਇੱਕ ਨਰੋਏ ਰਿਸ਼ਤੇ ਵਿੱਚ ਚੱਲਣ ਵਾਲੀ ਪਾਰਟੀ ਦੀ ਜਿਹੜੀ ਹੈ ਉਹ ਵੱਡੀ ਲੋੜ ਹੈਗੀ ਆ। ਭਾਰਤ ਅੰਦਰ ਸਿੱਖ ਰਾਜਨੀਤੀ ਦੀ ਅਵਸਥਾ ਅਤੇ ਹੋਣੀ, ਸਮਕਾਲੀ ਭੂਗੋਲਿਕ ਰਾਜਨੀਤੀ ਅੰਦਰ ਸਿੱਖ ਰਾਜਨੀਤੀ ਦਾ ਸੰਕਟ ਅਜਿਹੇ ਦਰਜਨਾਂ ਵਿਸ਼ੇ ਹਨ ਜਿਨ੍ਹਾਂ ਵੱਲ ਲੰਮੇ ਸਮੇਂ ਤੋਂ ਕੋਈ ਧਿਆਨ ਨਹੀਂ ਦਿੱਤਾ ਗਿਆ, ਨਾ ਹੀ ਦਿੱਤਾ ਜਾ ਰਿਹਾ ਹੈ। ਇਸ ਹਾਲਤ ਵਿੱਚ ਅਸੀਂ ਕਿਸ ਆਧਾਰ ਉੱਤੇ ਸਿੱਖ ਰਾਜਨੀਤੀ ਦਾ ਆਦਰਸ਼ ਪ੍ਰਗਟ ਕਰ ਸਕਦੇ ਹਾਂ? ਇਹ ਹੈ ਇਸ ਸੰਕਟ ਕਰਕੇ ਜਿਹੜੀ ਸਿੱਖ ਰਾਜਨੀਤੀ ਆ ਆਦਰਸ਼ਾਂ ਤੋਂ ਵਿਹੂਣੀ ਹੋਈ ਹੈ, ਕਿਉਂਕਿ we need fertile minds, we need statesmen, not just politicians. ਸਾਨੂੰ ਸਿਰਫ ਰਾਜਨੀਤੀਵਾਨ ਨਹੀਂ ਚਾਹੀਦੇ ਜਿਹੜੇ ਸਾਨੂੰ ਇੱਕ ਤਰ੍ਹਾਂ ਨਾਲ ਸੱਤਾ ਹਥਿਆਉਣ ਲਈ ਜਿਹੜੇ ਹੈਗੇ ਆ ਉਹ ਸਿੱਖ ਸਿਧਾਂਤਾਂ ਦਾ ਕਰਦੇ ਹੈਗੇ ਆ। ਸਿੱਖ ਰਾਜਨੀਤੀ ਵਿੱਚ ਆਦਰਸ਼, ਬੌਧਿਕਤਾ, ਇੰਟੈਲੀਜੈਂਸ ਔਰ ਜਿਹੜੇ ਬਹੁਤ ਸਾਰੇ ਫੀਲਡਸ ਨੇ ਜਿਹਦੇ ਬਾਰੇ ਡਿਬੇਟਸ ਹੋਣ, ਸਾਡੇ ਥਿੰਕ ਟੈਂਕ ਹੋਣ, ਉਹ ਥਿੰਕ ਟੈਂਕ ਵੱਖ-ਵੱਖ ਇਤਿਹਾਸਕ ਪਿੱਠ ਭੂਮੀ ਦੀ ਨਜ਼ਰ ਵਿੱਚ ਵਰਤਮਾਨ ਸਮੇਂ ਸਿੱਖ ਰਾਜਨੀਤੀ ਨੂੰ ਕੀ ਦਿਸ਼ਾ ਔਰ ਕਿਸ ਕਿਸਮ ਦੀ ਜਿਹੜੀ ਹੈਗੀ ਆ ਉਹ ਦਸ਼ਾ ਵਿੱਚ ਲੈ ਕੇ ਜਾਣਾ ਹੈਗਾ। ਜਦੋਂ ਤੱਕ ਇੰਟਲੈਕਚੁਅਲਿਜ਼ਮ ਸਿੱਖ ਰਾਜਨੀਤੀ ਦਾ ਹਿੱਸਾ ਨਹੀਂ ਬਣਦਾ ਤਾਂ ਆਦਰਸ਼ਕ ਸਿੱਖ ਰਾਜਨੀਤੀ ਜਾਂ ਸਿੱਖ ਪਾਰਟੀ ਆ ਜਿਹੜੀ ਉਹ ਸਾਡੇ ਸਾਹਮਣੇ ਨਹੀਂ ਉਸਰ ਸਕਦੀ। ਬੇਸ਼ੱਕ ਅਕਾਲੀ ਦਲਾਂ ਦੀਆਂ ਸਰਗਰਮੀਆਂ ਲਗਾਤਾਰ ਹੁੰਦੀਆਂ ਨੇ, ਹੁੰਦੀਆਂ ਰਹਿਣਗੀਆਂ। ਹੁਣ ਵੀ ਸਾਡੇ ਸਾਹਮਣੇ ਗਿਆਨੀ ਹਰਪ੍ਰੀਤ ਸਿੰਘ ਦੇ ਰੂਪ ਵਿੱਚ ਇੱਕ ਨਵਾਂ ਲੀਡਰ ਤੇ ਨਵੀਂ ਪਾਰਟੀ ਦੀ ਸਥਾਪਨਾ ਹੋਈ ਆ।
ਹਲੇ ਆਪਾਂ ਦੇਖਦੇ ਹਾਂ ਵੀ ਉਹ ਕੀ ਕਰਦੇ ਆ, ਪਰ ਸਾਡਾ ਇਹ ਮੰਨਣਾ ਹੈਗਾ ਵੀ ਜਦੋਂ ਤੱਕ ਤੁਸੀਂ ਇਸ ਸਮੁੱਚੇ ਪੈਟਰਨ ਨੂੰ ਤੋੜ ਕੇ ਸਿੱਖ ਆਦਰਸ਼ਾਂ ਨਾਲ ਜੁੜੀ ਹੋਈ, ਸਿੱਖ ਇੰਟੈਲੈਕਚੁਅਲਿਜ਼ਮ ਨਾਲ ਜੁੜੀ ਹੋਈ ਰਾਜਨੀਤੀ, ਜਿਹੜੀ ਕਿ ਸਰਦਾਰ ਕਪੂਰ ਸਿੰਘ ਜਿਸ ਨੂੰ ਜਿਹੜਾ ਅੱਗੇ ਵਧਾਉਣਾ ਚਾਹੁੰਦੇ ਸੀ, ਜਾਂ ਡਾਕਟਰ ਸਾਧੂ ਸਿੰਘ ਹਮਦਰਦ ਉਸ ਚੱਕਰਵਿਊ ਨੂੰ ਤੋੜ ਦੇਣ ਲਈ ਸਰਗਰਮੀ ਕਰ ਰਹੇ ਸੀ, ਜਦੋਂ ਤੱਕ ਉਸ ਚੱਕਰਵਿਊ ਨੂੰ, ਉਸ ਪੈਟਰਨ ਨੂੰ ਨਹੀਂ ਤੋੜਿਆ ਜਾਂਦਾ, ਉਦੋਂ ਤੱਕ ਸਾਨੂੰ ਲੱਗਦਾ ਹੈਗਾ ਵੀ ਸਿੱਖ ਰਾਜਨੀਤੀ ਦੀ ਜਿਹੜੀ ਦਿਸ਼ਾ ਤੇ ਦਸ਼ਾ ਹੈਗੀ ਆ ਉਹ ਸਿਧਾਂਤਕ ਤੌਰ ਤੇ ਪਰਪੱਕ ਨਹੀਂ ਹੋਵੇਗੀ, ਉਹਦੇ ਵਿੱਚ ਆਦਰਸ਼ਾਂ ਦਾ ਬੋਲਬਾਲਾ ਨਹੀਂ ਹੋਵੇਗਾ। ਆਦਰਸ਼ ਵੀ ਜਿਹੜੇ ਸਿੱਖ ਇਤਿਹਾਸ, ਗੁਰਬਾਣੀ ਦੀਆਂ ਸੇਧਾਂ ਅਤੇ ਗੁਰਮਤਿ ਦੇ ਨਾਲ ਜੁੜੇ ਹੋਏ ਹੋਣ। ਸੋ ਸਿੱਖ ਰਾਜਨੀਤੀ ਨੂੰ ਗੁਰਮਤਿ ਦੀਆਂ ਸੇਧਾਂ, ਗੁਰਬਾਣੀ ਔਰ ਆਦਰਸ਼ਾਂ ਦੇ ਨਾਲ ਨਾਲ ਜੋੜ ਕੇ ਸਿੱਖ ਬੌਧਿਕਤਾ ਦਾ ਨਾਲ ਇੱਕਮਿਕ ਹੋ ਕੇ ਸਰਗਰਮੀ ਕਰਨ ਦੀ ਜਿਹੜਾ ਯਤਨ ਕਰਨ ਦੀ ਲੋੜ ਹੈਗੀ ਆ। ਸੋ ਸਰਦਾਰ ਕਪੂਰ ਸਿੰਘ ਉਹਨਾਂ ਨੇ ਸਿੱਖ ਰਾਜਨੀਤੀ ਨੂੰ ਇਹ ਸਰੂਪ ਦੇਣ ਦਾ ਯਤਨ ਕੀਤਾ। ਉਹ ਆਪ ਵੀ ਬੁੱਧੀਜੀਵੀ ਸੀ, ਪੜ੍ਹੇ ਲਿਖੇ ਸੀ, ਉਹਨਾਂ ਨੂੰ ਰਾਜਨੀਤੀ ਦੀਆਂ ਤੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੇ ਵਰਤਾਰੇ ਦੀਆਂ ਸਾਰੀਆਂ ਇਨਸਾਈਟਸ ਸੀਗੀਆਂ। ਜਿਸ ਤਰ੍ਹਾਂ ਇੰਡੀਅਨ ਨੈਸ਼ਨਲਿਸਟਾਂ ਨੇ ਆਪਣੇ ਆਦਰਸ਼ ਸਿਰਜ ਕੇ ਆਪਣੀ ਰਾਜਨੀਤੀ ਨੂੰ ਸਿਰਜਿਆ, ਸਰਦਾਰ ਕਪੂਰ ਸਿੰਘ ਉਹਨਾਂ ਨੂੰ ਸਮਝਦੇ ਸੀ। ਉਹਨਾਂ ਨੇ ਸਿੱਖ ਰਾਜਨੀਤੀ ਨੂੰ ਉਸ ਦਿਸ਼ਾ ਵਿੱਚ ਤੋਰਨ ਦਾ ਯਤਨ ਕੀਤਾ, ਪਰ ਸਿੱਖ ਰਾਜਨੀਤੀਵਾਨ ਕਿਉਂਕਿ ਬਹੁਤ ਕੋਰੇ ਔਰ ਆਪਾਂ ਕਹਿ ਸਕਦੇ ਹੈਗੇ ਆ ਵੀ ਲਾਲਚੀ ਸੀ, ਉਹਨਾਂ ਦੇ ਲਾਲਚ ਨੇ ਨਾ ਕੇਵਲ ਸਿੱਖ ਰਾਜਨੀਤੀ ਨੂੰ ਤਬਾਹ ਕੀਤਾ ਬਲਕਿ ਸਿੱਖ ਰਾਜਨੀਤੀ ਵਿੱਚ ਪੈਦਾ ਹੋਣ ਵਾਲੀ ਕਿਸੇ ਆਦਰਸ਼ਕ ਧਿਰ ਨੂੰ ਵੀ ਉੱਭਰਨ ਨਹੀਂ ਦਿੱਤਾ। ਸੋ ਕਿਸੇ ਵੀ ਆਦਰਸ਼ਕ ਧਿਰ ਨੇ ਵਾਰ-ਵਾਰ ਯਤਨ ਕਰੇ ਜਦੋਂ ਆਦਰਸ਼ ਬੇਸ ਰਾਜਨੀਤੀ ਕੀਤੀ ਜਾਵੇ, ਪਰ ਉਹ ਨਹੀਂ ਹੋਈ ਕਿਉਂਕਿ ਲਾਲਚੀ ਰਾਜਨੀਤਿਕ ਨੇਤਾਵਾਂ ਦਾ ਜਿਹੜਾ ਹੈਗਾ ਬੋਲਬਾਲਾ ਉਹ ਵੱਧ ਰਿਹਾ। ਇਸੇ ਕਰਕੇ ਅੱਜ ਜਿਹੜੀ ਸਿੱਖ ਰਾਜਨੀਤੀ ਆ ਇੱਕ ਵੱਡੇ ਸੰਕਟ ਦਾ ਸ਼ਿਕਾਰ ਹੈ। ਬੇਸ਼ੱਕ ਸਰਕਾਰਾਂ ਵੀ ਸਿੱਖ ਰਾਜਨੀਤੀ ਨੂੰ ਸੰਕਟ ਵਿੱਚ ਪਾਉਣ ਦੇ ਬਹੁਤ ਵੱਡੇ ਯਤਨ ਕਰਦੀਆਂ, ਪਰ ਜੇ ਸਿੱਖ ਆਪਣੇ ਤੌਰ ਤੇ ਆਦਰਸ਼ਕ ਰਾਜਨੀਤੀ ਕਰਨ, ਆਪਣੇ ਗੁਰਮਤਿ, ਗੁਰਬਾਣੀ ਔਰ ਸਿੱਖ ਇਤਿਹਾਸ ਦੀ ਦਿਸ਼ਾ ਔਰ ਦਸ਼ਾ ਨਾਲ ਜੋੜ ਕੇ ਜੇ ਸਿੱਖ ਰਾਜਨੀਤੀ ਕਰਨਗੇ ਤਾਂ ਜਿਹੜੀ ਹੈਗੀ ਹੈ ਸਾਡਾ ਭਵਿੱਖ ਆ ਕੁਛ ਨਾ ਕੁਛ ਸੁਨਹਿਰਾ ਹੋ ਸਕਦਾ ਹੈ। ਸੋ ਅੱਜ ਜਦੋਂ ਅਸੀਂ ਸਰਦਾਰ ਕਪੂਰ ਸਿੰਘ ਦੀ ਯਾਦ ਵਿੱਚ ਇਹ ਸੈਮੀਨਾਰ ਕਰ ਰਹੇ ਹੈਗੇ ਹਾਂ ਤਾਂ ਉਸ ਵੇਲੇ ਸਾਨੂੰ ਇਹੋ ਹੀ ਯਾਦ ਰੱਖਣਾ ਚਾਹੀਦਾ ਵੀ ਆਦਰਸ਼ਾਂ ਤੋਂ ਰਹਿਤ ਕੀਤੀ ਹੋਈ ਰਾਜਨੀਤੀ, ਇਖਲਾਕ ਤੋਂ ਰਹਿਤ ਕੀਤੀ ਹੋਈ ਰਾਜਨੀਤੀ, ਗੁਰਮਤਿ ਤੋਂ ਰਹਿਤ ਕੀਤੀ ਹੋਈ ਰਾਜਨੀਤੀ ਜਿਹੜੀ ਹੈਗੀ ਆ ਤੇ ਖਾਸ ਕਰਕੇ ਸਿੱਖ ਬੌਧਿਕਤਾ ਤੋਂ ਰਹਿਤ ਕੀਤੀ ਹੋਈ ਰਾਜਨੀਤੀ ਆ, ਸਾਨੂੰ ਕਿਸੇ ਅੰਤਮ ਪੋਲੀਟੀਕਲ ਡੈਸਟਨੀ ਤੱਕ ਨਹੀਂ ਪਹੁੰਚਾਵੇਗੀ, ਜਸਟ ਕੁਝ ਲੋਕਾਂ ਦੀ ਜਿਹੜੀ ਹੈਗੀ ਰੁਜ਼ਗਾਰ ਦਾ ਸਾਧਨ ਬਣ ਕੇ ਰਹਿ ਜਾਏਗੀ। ਸੋ ਅੱਜ ਸਿੱਖ ਰਾਜਨੀਤੀ ਕੁਝ ਲੋਕਾਂ ਦੇ ਰੁਜ਼ਗਾਰ ਦਾ ਸਾਧਨ ਬਣੀ ਹੋਈ ਹੈ ਕਿਉਂਕਿ ਉਹਦੇ ਵਿੱਚੋਂ ਬੌਧਿਕਤਾ ਮਨਫੀ ਹੈ, ਉਹਦੇ ਵਿੱਚੋਂ ਆਦਰਸ਼ ਮਨਫੀ ਹਨ ਤੇ ਉਹਦੇ ਵਿੱਚੋਂ ਗੁਰਮਤਿ ਮਨਫੀ ਹੈ। ਗੁਰਮਤਿ, ਬੌਧਿਕਤਾ ਤੇ ਆਦਰਸ਼ਾਂ ਨੂੰ ਪ੍ਰਣਾਈ ਹੋਈ ਰਾਜਨੀਤੀ ਹੀ ਸਿੱਖ ਰਾਜਨੀਤੀ ਦਾ ਇੱਕ ਮਾਡਲ ਬਣ ਸਕਦੀ ਹੈ। ਸੋ ਅੱਜ ਜਦੋਂ ਅਸੀਂ ਇਹ ਸੈਮੀਨਾਰ ਕਰ ਰਹੇ ਹਾਂ ਤਾਂ ਅਸੀਂ ਇਹ ਅਰਦਾਸ ਕਰੀਏ ਤੇ ਉਮੀਦ ਕਰੀਏ ਵੀ ਗੁਰੂ ਮਹਾਰਾਜ ਕੌਮ ਤੇ ਬਖਸ਼ਿਸ਼ ਕਰਨ ਤਾਂ ਕਿ ਉਹ ਇੱਕ ਪੋਜ਼ਿਟਿਵ ਤੇ ਆਦਰਸ਼ਾਂ ਨੂੰ ਪ੍ਰਣਾਈ ਹੋਈ ਰਾਜਨੀਤੀ ਨੂੰ ਸਥਾਪਿਤ ਕਰਨ ਤੇ ਸਿੱਖ ਹੈ ਜਿਹੜੇ ਉਹ ਆਪਣਾ ਜਿਹੜੀ ਅੰਤਮ ਪੋਲੀਟੀਕਲ ਡੈਸਟਨੀ ਹੈਗੀ ਹੈ ਉਹਦੇ ਵੱਲ ਵਧਣ। ਸ੍ਰੀ ਅਨੰਦਪੁਰ ਸਾਹਿਬ ਦਾ ਮਤਾ ਸਿੱਖਾਂ ਦੀ ਅੰਤਮ ਪੋਲੀਟੀਕਲ ਡੈਸਟਨੀ ਵੱਲ ਵਧਣ ਦਾ ਇੱਕ ਪਹਿਲਾ ਪੜਾਅ ਸੀ। ਉਸ ਪੜਾਅ ਨੂੰ ਪਾਰ ਕਰਕੇ ਜਿਹੜੇ ਅਗਲੇ ਨਿਸ਼ਾਨੇ ਆ ਕੌਮ ਸਿਰਜੇਗੀ। ਸੋ ਇਹ ਸਾਰਾ ਤਾਂ ਹੀ ਹੋ ਸਕੇਗਾ ਜੇ ਸਿੱਖ ਆਦਰਸ਼ ਸਾਡੀ ਰਾਜਨੀਤੀ ਦੇ ਕੇਂਦਰ ਵਿੱਚ ਹੋਣਗੇ। ਸੋ ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।